ਪਿੰਡ ਧਰਮਪੁਰ ਵਿੱਚ ਬਹੁਤ ਹੀ ਮੌਜਾਂ ਵਾਲੇ ਲੋਕ ਰਹਿੰਦੇ ਸਨ। ਪਿੰਡ ਦੀ ਗਲੀ-ਗਲੀ ਹਾਸੇ ਨਾਲ ਗੂੰਜਦੀ ਰਹਿੰਦੀ ਸੀ। ਸਭ ਤੋਂ ਵੱਧ ਮਸ਼ਕਰੀ ਕਰਨ ਵਾਲਾ ਸੀ ਗਗਨ। ਉਹ ਵੀਹ ਸਾਲ ਦਾ ਨੌਜਵਾਨ ਸੀ, ਪਰ ਦਿਮਾਗ ਵਿੱਚ ਬੱਚਿਆਂ ਤੋਂ ਵੀ ਛੋਟਾ। ਉਸ ਦੀਆਂ ਸ਼ਰਾਰਤਾਂ ਕਾਰਨ ਪਿੰਡ ਵਾਲੇ ਕਦੇ ਹੱਸਦੇ, ਕਦੇ ਖਿਝਦੇ, ਪਰ ਆਖਿਰਕਾਰ ਸਭ ਨੂੰ ਪਤਾ ਸੀ ਕਿ ਗਗਨ ਦਾ ਦਿਲ ਸੋਨੇ ਵਰਗਾ ਹੈ। ਗਗਨ ਨੂੰ ਸਭ ਤੋਂ ਵੱਧ ਚਾਹਤ ਸੀ ਮੱਛੀ ਫੜਨ ਦੀ। ਜਦੋਂ ਵੀ ਪਿੰਡ ਦੇ ਨੇੜੇ ਵਾਲੇ ਤਲਾਬ ਵੱਲ ਜਾਂਦਾ, ਘੰਟਿਆਂ ਬੈਠਾ ਰਹਿੰਦਾ, ਕਦੇ ਕੋਈ ਮੱਛੀ ਨਹੀਂ ਸੀ ਫੜੀ ਗਈ, ਪਰ ਆਪਣੀਆਂ ਹਰਕਤਾਂ ਨਾਲ ਸਭ ਨੂੰ ਹਸਾ ਦਿੰਦਾ ਸੀ। ਇੱਕ ਦਿਨ ਗਗਨ ਆਪਣੇ ਦੋਸਤ ਬਿੱਟੂ ਨਾਲ ਤਲਾਬ 'ਤੇ ਗਿਆ। ਬਿੱਟੂ ਕਹਿੰਦਾ, "ਯਾਰ, ਤੂੰ ਹਰ ਵਾਰੀ ਖਾਲੀ ਹੱਥ ਵਾਪਸ ਆਉਂਦਾ ਹੈ, ਮੱਛੀਆਂ ਵੀ ਤੈਨੂੰ ਵੇਖ ਕੇ ਹੱਸਦੀਆਂ ਹੋਣਗੀਆਂ।" ਗਗਨ ਮੂੰਹ ਫੁਲਾਉਂਦਾ ਹੋਇਆ ਬੋਲਿਆ, "ਵੇਖੀਂ, ਅੱਜ ਵੱਡੀ ਮੱਛੀ ਫੜਾਂਗਾ, ਜਿਹੜੀ ਪਿੰਡ ਦੇ ਮੇਲੇ ਵਿੱਚ ਵੀ ਨਹੀਂ ਵੇਖੀ ਹੋਵੇਗੀ।" ਬਿੱਟੂ ਹੱਸ ਕੇ ਬੋਲਿਆ, "ਠੀਕ ਹੈ, ਜੇ ਤੂੰ ਅੱਜ ਮੱਛੀ ਫੜ ਲਈ ਤਾਂ ਮੈਂ ਤੈਨੂੰ ਦੋ ਕਿਲੋ ਜਲੇਬੀ ਖਵਾਵਾਂਗਾ, ਪਰ ਜੇ ਨਾ ਫੜੀ ਤਾਂ ਤੈਨੂੰ ਸਾਰਾ ਦਿਨ ਮੇਰੇ ਲਈ ਕੰਮ ਕਰਨੇ ਪੈਣਗੇ।" ਦੋਵਾਂ ਦੀ ਸ਼ਰਤ ਲੱਗ ਗਈ। ਗਗਨ ਨੇ ਬੜੀ ਗੰਭੀਰਤਾ ਨਾਲ ਬੰਸੀ ਪਾਈ। ਉੱਧਰ ਬਿੱਟੂ ਘਾਹ 'ਤੇ ਬੈਠਾ ਮੂੰਗਫਲੀ ਖਾ ਰਿਹਾ ਸੀ। ਅਚਾਨਕ ਗਗਨ ਚੀਕਿਆ, "ਓਏ ਆਈ, ਆਈ, ਵੇਖੀਂ ਫਸ ਗਈ।" ਬਿੱਟੂ ਭੱਜ ਕੇ ਆਇਆ, ਪਰ ਜਦੋਂ ਵੇਖਿਆ ਤਾਂ ਬੰਸੀ ਵਿੱਚ ਮੱਛੀ ਨਹੀਂ, ਇੱਕ ਪੁਰਾਣੀ ਚੱਪਲ ਫਸੀ ਸੀ। ਬਿੱਟੂ ਜ਼ੋਰ-ਜ਼ੋਰ ਦੀ ਹੱਸਣ ਲੱਗਿਆ, "ਦੇਖ ਕਿੱਡੀ ਵੱਡੀ ਮੱਛੀ ਫੜੀ ਗਈ ਹੈ।" ਗਗਨ ਖਿਝਿਆ, ਪਰ ਹੌਸਲਾ ਨਹੀਂ ਛੱਡਿਆ। ਦੁਬਾਰਾ ਬੰਸੀ ਪਾਈ। ਦੋ ਘੰਟੇ ਹੋ ਗਏ, ਪਰ ਮੱਛੀ ਦਾ ਨਾਂ ਨਿਸ਼ਾਨ ਨਹੀਂ ਸੀ। ਗਗਨ ਬੇਸਬਰ ਹੋ ਗਿਆ। ਉਸਨੇ ਫਟਾਫਟ ਆਪਣੀ ਜੁੱਤੀ ਕੱਢੀ ਅਤੇ ਪਾਣੀ ਵਿੱਚ ਸੁੱਟ ਕੇ ਬੋਲਿਆ, "ਚਲੋ ਮੱਛੀਓ, ਜੁੱਤੀ ਪਹਿਨੋ, ਬਾਹਰ ਆਵੋ, ਤਦ ਤੱਕ ਮੈਂ ਫੋਟੋ ਖਿੱਚ ਲਵਾਂ।" ਇਹ ਸੁਣ ਕੇ ਬਿੱਟੂ ਹੱਸ-ਹੱਸ ਕੇ ਲੋਟ-ਪੋਟ ਹੋ ਗਿਆ। ਇੱਕ ਚਮਤਕਾਰ ਹੋਇਆ। ਅਚਾਨਕ ਬੰਸੀ 'ਚ ਜ਼ੋਰ ਦੀ ਖਿੱਚ ਹੋਈ। ਗਗਨ ਨੇ ਸਾਰੀ ਤਾਕਤ ਲਾਈ, ਬਿੱਟੂ ਵੀ ਸਹਾਇਤਾ ਕਰਨ ਲੱਗਾ। ਦੋਵੇਂ ਖਿੱਚਦੇ-ਖਿੱਚਦੇ ਡਿੱਗਣ ਵਾਲੇ ਹੋ ਗਏ। ਆਖਿਰਕਾਰ ਜਦ ਬੰਸੀ ਬਾਹਰ ਆਈ ਤਾਂ ਸੱਚਮੁੱਚ ਇੱਕ ਵੱਡੀ ਮੱਛੀ ਸੀ। ਮੱਛੀ ਸੋਨੇ ਵਾਂਗ ਚਮਕ ਰਹੀ ਸੀ। ਗਗਨ ਦੇ ਅੱਖਾਂ ਵਿੱਚ ਚਮਕ ਆ ਗਈ, ਪਰ ਅਗਲੇ ਹੀ ਪਲ ਸਭ ਹੈਰਾਨ ਰਹਿ ਗਏ। ਮੱਛੀ ਬੋਲ ਪਈ, "ਓਏ ਨੌਜਵਾਨਾ, ਮੈਨੂੰ ਛੱਡ ਦੇ। ਮੈਂ ਕੋਈ ਆਮ ਮੱਛੀ ਨਹੀਂ, ਮੈਂ ਤਲਾਬ ਦੀ ਰੱਖਿਆ ਕਰਦੀ ਹਾਂ। ਜੇ ਤੂੰ ਮੈਨੂੰ ਛੱਡ ਦੇਵੇਂਗਾ ਤਾਂ ਤੈਨੂੰ ਇੱਕ ਵਰਦਾਨ ਮਿਲੇਗਾ।" ਗਗਨ ਤਾਂ ਘਬਰਾਏ ਹੋਏ ਸਿਰ ਖੁਜਾਉਣ ਲੱਗ ਪਿਆ। ਬਿੱਟੂ ਬੋਲਿਆ, "ਓਏ, ਜੇ ਇਹ ਸੱਚ ਹੈ ਤਾਂ ਲੱਖਾਂ ਰੁਪਏ ਮੰਗ ਲੈ, ਆਪਾਂ ਅਮੀਰ ਹੋ ਜਾਵਾਂਗੇ।" ਗਗਨ ਨੇ ਸੋਚਿਆ ਤੇ ਬੋਲਿਆ, "ਪੈਸੇ ਤਾਂ ਆਉਂਦੇ ਜਾਂਦੇ ਨੇ, ਮੈਨੂੰ ਇਹ ਵਰਦਾਨ ਦੇ ਕਿ ਜਿੱਥੇ ਵੀ ਮੈਂ ਜਾਵਾਂ, ਲੋਕ ਮੇਰੇ ਨਾਲ ਹੱਸਣ ਤੇ ਖੁਸ਼ ਹੋਣ।" ਮੱਛੀ ਮੁਸਕਰਾਈ, "ਤੇਰਾ ਮਨ ਬਹੁਤ ਸਾਫ਼ ਹੈ, ਜਾ ਤੇਰੀ ਇਹ ਇੱਛਾ ਪੂਰੀ ਹੋਵੇਗੀ।" ਇਹ ਕਹਿ ਕੇ ਮੱਛੀ ਪਾਣੀ ਵਿੱਚ ਗਾਇਬ ਹੋ ਗਈ।
ਉਸ ਦਿਨ ਤੋਂ ਅਜੀਬ ਘਟਨਾ ਹੋਣ ਲੱਗ ਪਈ। ਜਿੱਥੇ ਵੀ ਗਗਨ ਜਾਂਦਾ, ਲੋਕ ਹੱਸਣ ਲੱਗ ਜਾਂਦੇ। ਜੇ ਉਹ ਗੰਭੀਰ ਗੱਲ ਵੀ ਕਰਦਾ, ਲੋਕਾਂ ਨੂੰ ਉਹ ਚੁਟਕਲਾ ਲੱਗਦਾ। ਸਕੂਲ ਵਿੱਚ ਗਗਨ ਨੇ ਅਧਿਆਪਕਾਂ ਨੂੰ ਕਿਹਾ, "ਸਰ, ਮੇਰੀ ਕਾਪੀ ਘਰ ਰਹਿ ਗਈ ਹੈ।" ਸਾਰੇ ਕਲਾਸ ਵਾਲੇ ਹੱਸ-ਹੱਸ ਕੇ ਟੁੱਟ ਪਏ। ਅਧਿਆਪਕ ਵੀ ਹੱਸ ਕੇ ਕਹਿੰਦੇ, "ਤੂੰ ਤਾਂ ਵੱਡਾ ਹਾਸਿਆਂ ਦਾ ਖਜ਼ਾਨਾ ਹੈ।" ਪਿੰਡ ਦੇ ਮੇਲੇ ਵਿੱਚ ਗਗਨ ਮੰਚ 'ਤੇ ਚੜ੍ਹਿਆ ਤਾਂ ਬਿਨਾਂ ਕੁਝ ਬੋਲੇ ਹੀ ਲੋਕਾਂ ਦੇ ਹਾਸੇ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਲੋਕਾਂ ਨੇ ਉਸ ਨੂੰ ਪਿੰਡ ਦੇ ਜੋਕਰ ਦਾ ਖਿਤਾਬ ਦੇ ਦਿੱਤਾ। ਹਰ ਪਲ ਲੋਕਾਂ ਦਾ ਗਗਨ 'ਤੇ ਹੱਸਣਾ ਸਮੱਸਿਆ ਬਣ ਗਈ। ਪਰ ਹੌਲੀ-ਹੌਲੀ ਗਗਨ ਨੂੰ ਸਮਝ ਆਈ ਕਿ ਹਾਸਾ ਹਰ ਵੇਲੇ ਚੰਗਾ ਨਹੀਂ। ਜਦੋਂ ਕਿਸੇ ਨਾਲ ਗੰਭੀਰ ਗੱਲ ਕਰਦਾ ਸੀ, ਲੋਕ ਉਸ ਦੀ ਗੱਲ ਨੂੰ ਹਾਸੇ ਵਿੱਚ ਉਡਾ ਦਿੰਦੇ। ਇੱਕ ਦਿਨ ਉਸਨੇ ਆਪਣੇ ਪਿਤਾ ਨੂੰ ਕਿਹਾ, "ਪਿਤਾ ਜੀ, ਮੈਂ ਸ਼ਹਿਰ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ ਹਾਂ।" ਪਰ ਪਿਤਾ ਅਤੇ ਪਰਿਵਾਰ ਦੇ ਲੋਕ ਹੱਸਣ ਲੱਗ ਪਏ। ਕਿਸੇ ਨੇ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ। ਗਗਨ ਦੇ ਦਿਲ ਵਿੱਚ ਦੁੱਖ ਹੋਇਆ। ਉਹ ਸੋਚਣ ਲੱਗਾ ਕਿ ਮੱਛੀ ਦਾ ਵਰਦਾਨ ਉਸ ਲਈ ਮੁਸੀਬਤ ਬਣ ਗਿਆ ਹੈ। ਉਹ ਦੁਬਾਰਾ ਰਾਤ ਨੂੰ ਮੁੜ ਤਲਾਬ 'ਤੇ ਗਿਆ। ਉੱਚੀ ਆਵਾਜ਼ ਵਿੱਚ ਬੋਲਿਆ, "ਓ ਸੋਨੇ ਵਾਲੀ ਮੱਛੀ, ਮੈਨੂੰ ਦੱਸ ਮੈਂ ਹੁਣ ਕੀ ਕਰਾਂ? ਲੋਕ ਮੇਰੀ ਗੱਲ ਗੰਭੀਰਤਾ ਨਾਲ ਨਹੀਂ ਲੈਂਦੇ।" ਅਚਾਨਕ ਪਾਣੀ ਵਿੱਚ ਲਹਿਰਾਂ ਬਣੀਆਂ ਅਤੇ ਮੱਛੀ ਫੇਰ ਨਜ਼ਰ ਆਈ। ਉਸਨੇ ਕਿਹਾ, "ਗਗਨ, ਹਾਸਾ ਸਭ ਤੋਂ ਵੱਡਾ ਤੋਹਫ਼ਾ ਹੈ। ਪਰ ਜਦੋਂ ਤੈਨੂੰ ਗੰਭੀਰਤਾ ਨਾਲ ਗੱਲ ਕਰਨੀ ਹੋਵੇ, ਤੂੰ ਆਪਣੇ ਦਿਲ ਦੀ ਸੱਚਾਈ ਨਾਲ ਗੱਲ ਕਰੀਂ। ਜਦੋਂ ਸੱਚੇ ਜਜ਼ਬਾਤ ਸ਼ਬਦਾਂ ਵਿੱਚ ਹੁੰਦੇ ਹਨ, ਲੋਕਾਂ ਨੂੰ ਹਾਸਾ ਨਹੀਂ ਆਉਂਦਾ, ਸਗੋਂ ਗੱਲ ਉਹਨਾਂ ਦੇ ਦਿਲ ਨੂੰ ਛੂਹ ਜਾਂਦੀ ਹੈ।" ਹੁਣ ਗਗਨ ਨੂੰ ਸਮਝ ਆ ਗਈ। ਅਗਲੇ ਦਿਨ ਉਸ ਨੇ ਪਿੰਡ ਦੇ ਲੋਕਾਂ ਅੱਗੇ ਖੜ੍ਹ ਕੇ ਬਹੁਤ ਇਮਾਨਦਾਰੀ ਨਾਲ ਕਿਹਾ, "ਮੇਰੇ ਸੁਪਨੇ ਵੱਡੇ ਨੇ। ਮੈਂ ਸ਼ਹਿਰ ਜਾ ਕੇ ਕੁਝ ਬਣਨਾ ਚਾਹੁੰਦਾ ਹਾਂ। ਕਿਰਪਾ ਕਰਕੇ ਮੈਨੂੰ ਹੱਸ ਕੇ ਨਾ ਟਾਲੋ, ਸਗੋਂ ਸਾਰੇ ਜਣੇ ਮੇਰੇ ਨਾਲ ਖੜ੍ਹੋ।" ਇਸ ਵਾਰੀ ਕਿਸੇ ਨੇ ਹਾਸਾ ਨਹੀਂ ਕੀਤਾ। ਸਭ ਨੇ ਗਗਨ ਦੀਆਂ ਅੱਖਾਂ ਵਿੱਚ ਸੱਚਾਈ ਵੇਖੀ ਅਤੇ ਉਸ ਦਾ ਸਾਥ ਦੇਣ ਲਈ ਤਿਆਰ ਹੋ ਗਏ। ਗਗਨ ਸ਼ਹਿਰ ਆ ਗਿਆ, ਪੜ੍ਹਿਆ, ਵੱਡਾ ਕਮੇਡੀਅਨ ਬਣ ਗਿਆ। ਪਰ ਉਸਨੇ ਕਦੇ ਨਹੀਂ ਭੁਲਾਇਆ ਕਿ ਹਾਸੇ ਦੀ ਅਸਲੀ ਤਾਕਤ ਲੋਕਾਂ ਦੇ ਦਿਲਾਂ ਨੂੰ ਹਲਕਾ ਕਰਨ ਵਿੱਚ ਹੈ। ਨਤੀਜਾ ਇਹ ਮਿਲਦਾ ਹੈ, ਹਾਸਾ ਬਹੁਤ ਕੀਮਤੀ ਦਾਤ ਹੈ, ਪਰ ਸੱਚਾਈ ਅਤੇ ਗੰਭੀਰਤਾ ਨਾਲ ਜੀਵਨ ਵਿੱਚ ਸੰਤੁਲਨ ਬਣਾਉਣਾ ਬਹੁਤ ਲਾਜ਼ਮੀ ਹੈ। ਚੰਗਾ ਜੀ, ਧੰਨਵਾਦ। ਜੋ ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ। ਚੰਗਾ ਜੀ, ਰੱਬ ਰਾਖਾ। ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣਾ।